आप देख रहे हो Daily Public Live।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦੀ ਮੀਟਿੰਗ ਜਨਰਲ ਸਕੱਤਰ ਪੰਜਾਬ ਕਮਲ ਗਿੱਲ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਸ਼ੀਤਲ ਕੁਮਾਰ ਨੀਟਾ ਨੂੰ ਸੀਨੀਅਰ ਮੀਤ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਅਤੇ ਸੁਰਿੰਦਰ ਕੁਮਾਰ ਰੇਹੜੀ ਯੂਨੀਅਨ ਪ੍ਰਧਾਨ ਅਤੇ ਜਸਪਾਲ ਲਾਡੀ ਆਪਣੇ ਸਾਥੀਆਂ ਸਮੇਤ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਵਿੱਚ ਸ਼ਾਮਿਲ ਹੋਏ। ਇਸ ਮੌਕੇ ਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਨੇ ਕਿਹਾ ਕਿ ਉਹਨਾਂ ਦੇ ਸੰਗਠਨ ਦਾ ਮੁੱਖ ਉਦੇਸ਼ ਸਭਨਾਂ ਨੂੰ ਨਾਲ ਲੈ ਕੇ ਇੱਕ ਸਾਂਝੇ ਸਮਾਜ ਦਾ ਗਠਨ ਕਰਨਾ ਹੈ, ਜਿਸ ਵਿੱਚ ਕੋਈ ਜਾਤ ਪਾਤ ਨਾ ਹੋਵੇ, ਸਾਰੇ ਗੁਰੂਆਂ ਪੀਰਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ। ਉਹਨਾਂ ਦੱਸਿਆ ਕਿ ਪੰਜਾਬ ਵਿੱਚ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਗਈ ਹੈ। ਅਸੀਂ ਉਸ ਦਾ ਪੂਰਾ ਸਮਰਥਨ ਕਰਦੇ ਹਾਂ ਅਤੇ ਜਿੱਥੇ ਵੀ ਚਿੱਟਾ ਵਿਕਦਾ ਹੈ, ਸਾਡੇ ਸਮਾਜ ਦੇ ਲੋਕਾਂ ਨਾਲ ਸੰਪਰਕ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਸ ਚਿੱਟੇ ਦੇ ਘੋਲ ਨੂੰ ਖਤਮ ਕਰਵਾਵਾਂਗੇ, ਤਾਂ ਜੋ ਯੁਵਾ ਪੀੜ੍ਹੀ ਨਸ਼ੇ ਦੀ ਦਲ ਦਲ ਵਿੱਚੋਂ ਨਿਕਲ ਕੇ ਪੁਰਾਣੇ ਗੱਭਰੂਆਂ ਦਾ ਰੂਪ ਲੈ ਸਕੇ, ਕਿਉਂਕਿ ਪੰਜਾਬ ਦੇ ਨੌਜਵਾਨ ਪੂਰੀ ਦੁਨੀਆ ਵਿੱਚ ਆਪਣੀ ਬਹਾਦਰੀ ਅਤੇ ਦਲੇਰੀ ਲਈ ਮਸ਼ਹੂਰ ਹਨ। ਅਸੀਂ ਉਸ ਪੰਜਾਬ ਨੂੰ ਮੁੜ ਤੋਂ ਪੁਰਾਣਾ ਪੰਜਾਬ ਲਿਆਉਣ ਲਈ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਆਪਣੇ ਸਮਾਜ ਨਾਲ ਜੋੜ ਰਹੇ ਹਾਂ। ਇਸ ਮੌਕੇ ਤੇ ਰਾਹੁਲ ਸਿੱਧੂ, ਯਸ਼ਪਾਲ ਸੋਨੂ, ਕਰਨ ਕੁਮਾਰ, ਲੱਕੀ, ਕਰਿਸ਼ਨਾ, ਸਾਜਨ, ਸ਼ੰਮੀ, ਚਿਰਾਗ, ਦੀਪਕ, ਭੂਸ਼ਣ, ਰਿਸ਼ੂ, ਮਾਨਵ, ਟਿੰਕੂ ਆਦਿ ਸ਼ਾਮਿਲ ਸਨ।
ਹਾਂਜੀ ਸਰ, ਨਿਯੁਕਤੀਆਂ ਕੀਤੀਆਂ, ਕੀ ਕਹਿਣਾ?
ਸਭ ਤੋਂ ਪਹਿਲੇ ਤੇ ਸਾਰਿਆਂ ਨੂੰ ਵਾਲਮੀਕੀ ਪ੍ਰਗਟ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਔਰ ਸਾਡੇ ਵਿੱਚ ਅੱਜ ਸੀਨੀਅਰ ਜ਼ਿਲ੍ਹਾ ਪ੍ਰਧਾਨ ਦੇ ਤੌਰ ਦੇ ਉੱਤੇ ਸਾਡੇ ਵਿੱਚ ਸ਼ੀਤਲ ਕੁਮਾਰ ਨੀਟਾ ਜੀ ਜਿਹੜੇ ਵਿੱਚ ਸ਼ਾਮਿਲ ਹੋਏ ਆ, ਮੈਂ ਉਹਨਾਂ ਨੂੰ ਜੀ ਆਇਆਂ ਨੂੰ ਕਰਨਾ ਔਰ ਆਸ਼ਾ ਉਮੀਦ ਕਰਦਾ ਹਾਂ ਕਿ ਇਹ ਅਨਿਆਏ ਅਤਿਆਚਾਰ ਵਿਰੁੱਧ ਆਵਾਜ਼ ਚੁੱਕਣ ਔਰ ਗੂੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ। ਔਰ ਸਾਡੇ ਵਿੱਚ ਅੱਜ ਸ਼ਾਮਿਲ ਹੋਏ ਲਾਡੀ ਦੀਨਾਨਗਰ ਤੋਂ ਔਰ ਸੁਰੇਸ਼ ਜੀ, ਇਹਨਾਂ ਦਾ ਬਹੁਤ ਬਹੁਤ ਅਸੀਂ welcome ਕਰਨੇ ਆ। ਇਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਮੇਰੇ ਵੱਲੋਂ ਇੱਕ ਜਿਹੜੇ ਸ਼ਹਿਰ ਦੇ ਵਿੱਚ ਨਸ਼ੇ ਦਾ ਵਪਾਰ ਕਰ ਰਹੇ ਨੇ, ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਆਪਣਾ ਨਸ਼ਾ ਜਲਦੀ ਤੋਂ ਜਲਦੀ ਬੰਦ ਕਰ ਦਿਓ। ਔਰ ਪੰਜਾਬ ਸਰਕਾਰ ਨੂੰ ਵੀ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਚਲਾਈ ਸੀ, ਉਹ ਸਰ ਤਕਰੀਬਨ ਸ਼ਹਿਰ ਸੁਜਾਨਪੁਰ, ਪਠਾਨਕੋਟ ਦੇ ਵਿੱਚ ਫੇਲ ਹੋ ਰਹੀ ਹੈ, ਕਿਉਂਕਿ ਇੱਥੇ ਜਿਹੜਾ ਨਸ਼ਾ ਆ ਚਰਮ ਸੀਮਾ ਤੇ ਪੁੱਜ ਗਿਆ ਆ। ਮੇਰੇ ਵੱਲੋਂ ਐਸਐਸਪੀ ਸਾਹਿਬ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਨਸ਼ਾ ਖਤਮ ਕਰਨ ਦੇ ਵਿੱਚ ਆਪਾਂ ਤੁਹਾਡਾ ਸਹਿਯੋਗ ਕਰਾਂਗੇ। ਇਸ ਦੇ ਉੱਤੇ ਕੜੀ ਤੋਂ ਕੜੀ ਨਿਗਾਹ ਰੱਖ ਕੇ ਇਸ ਨੂੰ ਪੂਰੇ ਤਰੀਕੇ ਨਾਲ ਬੰਦ ਕੀਤਾ ਜਾਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਸਰ, ਤੁਹਾਨੂੰ ਅੱਜ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਸ਼ੀਤਲ ਕੁਮਾਰ ਨੀਟਾ ਬੋਲਦਾ, ਨੀਟਾ। ਮੈਨੂੰ ਜੋ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਜੀ ਆਇਆਂ ਨੂੰ ਨਿਭਾਵਾਂਗਾ, ਵੱਧ ਚੜ੍ਹ ਕੇ ਪ੍ਰਧਾਨ ਸਮਾਜ ਨਾਲ ਚੱਲਾਂਗਾ ਮੈਂ।
ਸਰ, ਕੀ ਕਹਿਣਾ, ਅੱਜ ਨਿਯੁਕਤੀ ਹੋਈ ਹੈ?
ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਭਰਾ ਇਕੱਠੇ ਹੋਏ ਆ, ਇਹਨਾਂ ਦਾ ਮੈਂ ਮੋਸਟ welcome ਕਰਨਾ, ਇਹਨਾਂ ਨੂੰ ਜੀ ਆਇਆਂ ਕਹਿੰਦਾ। ਉਸ ਤੋਂ ਬਾਅਦ ਜਿੱਦਾਂ ਰੰਧਾਵਾ ਸਾਹਿਬ ਨੇ ਦੱਸਿਆ ਕਿ ਨਸ਼ੇ ਦੇ ਬਰਖਲਾਫ ਤੁਹਾਨੂੰ ਦੱਸਿਆ ਗਿਆ, ਉਹ ਅਸੀਂ ਪੂਰਾ ਜਿੱਥੇ ਵੀ ਕੋਈ ਨਸ਼ਾ ਹੋਏ, ਉਹਦੇ ਬਰਖਲਾਫ ਅਸੀਂ ਚਲਾਂਗੇ। ਅਗਰ ਕਿਸੇ ਨੂੰ ਵੀ ਕੋਈ ਨਸ਼ੇ ਬਾਰੇ ਕੋਈ ਸੂਚਨਾ ਮਿਲਦੀ ਆ, ਸਾਨੂੰ ਕਿਸੇ ਨੂੰ ਵੀ ਉਹ ਕਨੈਕਟ ਕਰ ਸਕਦਾ, ਨੀਟੇ ਨੂੰ ਵੀ ਕਰ ਸਕਦਾ, ਮੈਨੂੰ ਵੀ ਕਰ ਸਕਦਾ, ਰੰਧਾਵਾ ਸਾਹਿਬ ਨੂੰ ਵੀ ਕਰ ਸਕਦਾ। ਇੱਥੇ ਅਸੀਂ ਨਸ਼ੇ ਦੇ ਬਿਲਕੁਲ ਖਿਲਾਫ ਆਵਾਜ਼ ਉਠਾਵਾਂਗੇ। ਜੈ।
ਅੱਜ ਨਿਯੁਕਤੀਆਂ ਕੀਤੀਆਂ ਗਈਆਂ, ਕੀ ਕਹਿਣਾ?
ਮੈਂ ਰਵਾਦਾਸ, ਜਨਰਲ ਸੈਕਟਰੀ ਪੰਜਾਬ ਕਮਲ ਗਿੱਲ। ਮੈਂ ਜਿਹੜੀ ਨਵੀਂ ਨਿਯੁਕਤੀਆਂ ਕੀਤੀਆਂ, ਇਹਨਾਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਬਾਕੀ ਜੋ ਵੀ ਸਾਥੀ ਆ, ਇਹਨਾਂ ਦਾ ਵੀ ਧੰਨਵਾਦ ਕਰਨਾ। ਇਹ ਮਿਲ ਜੁਲ ਕੇ ਸਾਡੇ ਨਾਲ ਕੰਮ ਕਰਨਗੇ। ਜੈ ਹਿੰਦ, ਜੈ ਭਾਰਤ।